ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਸਭ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਹੁਣੇ ਹੁਣੇ ਸਾਡੀ ਗੱਲ ਹੋਈ ਸੀ ਜੰਮੂ 'ਚ, ਜਿਹੜੇ ਉੱਥੇ ਆਪਣੀ ਸਾਧ ਸੰਗਤ ਰਹਿੰਦੀ ਹੈ ਜਿਹੜੀ ਏਅਰਪੋਰਟ ਦੇ ਲਾਗੇ। ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਵੀ ਅਸੀਂ ਵੀਡੀਓ ਪਾਈ ਸੀ ਕਿ ਸਾਧ ਸੰਗਤ ਅਵੇਅਰ ਰਵੇ, ਔਰ ਅੱਜ ਮੇਰੀ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਅੱਜ ਜਿਹੜੀ ਜੰਗ ਬਹੁਤ ਤਰੀਕੇ ਨਾਲ ਸ਼ੁਰੂ ਹੋ ਚੁੱਕੀ ਹੈ। ਹੁਣੇ ਸਾਨੂੰ ਕਾਲਾਂ ਵੀ ਆਈਆਂ ਨੇ, ਸਾਧ ਸੰਗਤ ਦੇ ਬਹੁਤ ਮੈਸੇਜ ਵੀ ਆ ਰਹੇ ਨੇ, ਅਤੇ ਮੈਂ ਸਮੁੱਚੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਰਡਰ ਦੇ ਇਲਾਕੇ ਵਿੱਚ, ਜੰਮੂ ਦੇ ਇਲਾਕੇ ਵਿੱਚ, ਔਰ ਜਿਹੜੇ ਲਾਗੇ ਲਾਗੇ ਬਾਰਡਰ ਦੇ ਰਹਿ ਰਹੇ ਨੇ ਔਰ ਦੂਰ ਦੁਰਾਡੇ ਵਾਲੇ ਵੀ, ਇਸ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਅੱਜ ਰਾਤ ਨੂੰ ਬਹੁਤ ਖਦਸ਼ਾ ਸੀ ਕਿ ਸਾਰੇ ਫੋਨਾਂ 'ਚ ਵੀ ਔਰ ਕਈ ਮੈਸੇਜ ਵੀ ਆ ਰਹੇ ਸੀ ਸਾਨੂੰ ਕਿ ਰਾਤ ਨੂੰ ਕੀ ਹੋਏਗਾ, ਔਰ ਪਤਾ ਲੱਗ ਰਿਹਾ ਸੀ ਵੀ ਅੱਜ ਰਾਤ ਨੂੰ ਕੋਈ ਕਾਰਵਾਈ ਹੋਏਗੀ। ਜਿ- ਜਿਵੇਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਔਰ ਇਹਨਾਂ ਇਲਾਕਿਆਂ ਵਿੱਚ ਜਿਹੜਾ ਬਲੈਕਆਊਟ ਪੂਰੀ ਰਾਤ ਦਾ ਕਰ ਦਿੱਤਾ ਗਿਆ, ਇਹਦਾ ਮਤਲਬ ਹੈ ਕਿ ਕੁਛ ਨਾ ਕੁਛ ਹੋਣ ਵਾਲਾ। ਤੇ ਉਹ ਅਸੀਂ ਸੋਚ ਹੀ ਰਹੇ ਸੀ ਕਿ ਜੰਮੂ ਤੋਂ ਹੁਣ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਉੱਥੋਂ ਦੀ ਜਿਹੜੀ ਸੰਗਤ ਉਹ ਦੱਸ ਰਹੀ ਹੈ ਕਿ ਬਹੁਤ ਜ਼ਿਆਦਾ ਗੋਲਾਬਾਰੀ ਹੋ ਰਹੀ, ਮਿਜ਼ਾਈਲਾਂ ਉੱਥੇ ਇੰਨੀਆਂ ਕੁ ਜ਼ਿਆਦਾ ਸੁੱਟ ਰਹੇ ਨੇ ਕਿ ਇਹਨਾਂ ਤੋਂ ਡੱਕੀਆਂ ਵੀ ਨਹੀਂ ਜਾ ਰਹੀਆਂ ਪੂਰੀਆਂ, ਕਿ ਬਹੁਤ ਮਿਜ਼ਾਈਲਾਂ ਨੂੰ ਇਹ ਡੱਕ ਵੀ ਰਹੇ ਨੇ, ਤਬਾਹ ਵੀ ਕਰ ਰਹੇ ਨੇ। ਲੇਕਿਨ ਇੱਕ ਵੀਡੀਓ ਸਾਨੂੰ ਕਿਸੇ ਨੇ ਭੇਜੀ ਜਿਹਦੇ ਵਿੱਚ ਉਹ ਥੱਲੇ ਧਰਤੀ ਤੇ ਵੱਜ ਰਹੀਆਂ ਨੇ, ਬੜਾ ਇਲਾਕਾ ਤਬਾਹ ਕੀਤਾ ਔਰ ਚਾਨਣ ਬਹੁਤ ਜ਼ਿਆਦਾ ਹੋਇਆ ਉਹਦੇ 'ਚ, ਦਿਨ ਵਾਂਗੂ ਦਿਨ ਚੜ੍ਹ ਗਿਆ। ਔਰ ਸਾਧ ਸੰਗਤ ਜੀ, ਅਸੀਂ ਕਹਿਣਾ ਚਾਹੁੰਦੇ ਹਾਂ ਆਪਣੇ ਆਪਣੇ ਘਰਾਂ 'ਚ ਅਵੇਅਰ ਰਹੋ, ਤਿਆਰੀ ਕਰਕੇ ਰੱਖਿਓ ਔਰ ਡਰਨ ਦੀ ਕੋਈ ਲੋੜ ਨਹੀਂ। ਜਿਵੇਂ ਵੀ ਸਰਕਾਰ ਦੀਆਂ ਇੰਸਟਰਕਸ਼ਨਾਂ ਹੁੰਦੀਆਂ ਉੱਤੇ ਵੀ ਅਮਲ ਕਰਿਓ, ਲੇਕਿਨ ਆਪਣੇ ਆਪ ਨੂੰ ਅਵੇਅਰ ਰੱਖਿਓ। ਬਾਰਡਰ ਦੇ ਇਲਾਕਿਆਂ ਵਾਲੇ, ਮੈਂ ਮਹਾਰਾਜ ਦੇ ਬਚਨ ਵੀ ਪੜ੍ਹ ਰਿਹਾ ਸੀ, ਕਹਿੰਦੇ ਨੇ ਮਹਾਰਾਜ ਦੇ ਬਚਨ, ਉਹਨਾਂ ਦੇ ਵਿੱਚ ਵੀ ਮਹਾਰਾਜ ਨੇ ਕਿਹਾ ਐਸਾ ਸਮਾਂ ਬਣੇਗਾ ਕਿ ਧਰਤੀ ਤੇ ਬਹੁਤ ਜ਼ਿਆਦਾ ਉਪਦਰਵ ਹੋਏਗਾ। ਮਹਾਰਾਜ ਦੇ ਬਚਨਾਂ ਦੇ ਵਿੱਚ ਇਹ ਬਚਨ ਲਿਖੇ ਨੇ ਜੋ ਕਿ ਕਾਰੂ ਬਾਦਸ਼ਾਹ ਨਾਲ ਬਚਨ ਹੋਏ ਨੇ ਨਾ। ਪਹਿਲਾਂ ਮੈਂ ਰੁਕਨਦੀਨ ਨਾਲ ਤੁਹਾਨੂੰ ਬਚਨ ਸੁਣਾਏ ਸੀ, ਹੁਣ ਮੇਰੇ ਕੋਲ ਜਿਹੜੀ ਪੁਰਾਤਨ ਲਿਖਤ ਆਈ ਹੈ ਉਹਦੇ ਵਿੱਚ ਕਾਰੂ ਬਾਦਸ਼ਾਹ ਨਾਲ ਗੁਰੂ ਨਾਨਕ ਦੇਵ ਜੀ ਜਦੋਂ ਗਏ ਨੇ, ਉਹਨਾਂ ਨੇ ਬਚਨ ਕੀਤੇ ਨੇ। ਦਸਵਾਂ ਜਾਮਾ ਪਹਿਰੂ ਜਬੇ ਨਾਮ ਗੋਬਿੰਦ ਸਿੰਘ ਕਹਾਉ ਤਬੇ, ਸਿੰਘ ਕਰੂੰ ਸਭ ਕੇਸਾ ਧਾਰੀ, ਪੌਲ ਛਕਾਊਂ ਖੰਡੇ ਧਾਰੀ, ਤਬੇ ਖਾਲਸਾ ਪੰਥ ਚਲਾਊਂ, ਵਾਹਿਗੁਰੂ ਕੀ ਫਤਿਹ ਗਜਾਊਂ। ਚਾਰ ਵਰਨ ਕੇ ਏਕੋ ਭਾਈ, ਪੰਜੇ ਸ਼ਸਤਰ ਅੰਗ ਸਜਾਈ, ਔਰੰਗੇ ਕੇ ਅਮਲ ਮਝਾਰ, ਉਪਜੇ ਖਾਲਸਾ ਬਲੀ ਅਪਾਰ। ਬਹੁਤ ਬਰਸ ਜਬ ਜੁੱਧ ਕਰੇਂਗੇ, ਹਿਰਦੇ ਗੋਬਿੰਦ ਨਾਮ ਧਰੇਂਗੇ, ਸਮਾਂ ਬਣੇ ਸਮਾਂ ਪਏ ਐਸੀ ਬਣਿਆ ਵਾ। ਇੱਥੇ ਆ ਕੇ ਇਹ ਤੇ ਤੁਸੀਂ ਇੰਨਾ ਹਾਲ ਸੁਣ ਲਿਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਆਇਆ ਸੀ ਉਸ ਸਮੇਂ ਦਾ। ਹੁਣ ਮਹਾਰਾਜ ਜਿਹੜਾ ਹੁਣ ਦਾ ਹਾਲ ਜਿਹੜਾ ਅਸੀਂ ਵੇਖ ਰਹੇ ਹਾਂ, ਬੇਹਾਲੀ ਹੋ ਰਹੀ ਹੈ। ਸਮਾਂ ਪਵੇ ਸਮਾਂ ਪਏ ਐਸੀ ਬਣ ਆਵੈ, ਧਰਮ ਕਰਮ ਸਭ ਹਿਰਤਾ ਜਾਵੈ, ਪ੍ਰਿਥਮੀ ਪਰ ਉਪਦਰਵ ਹੋਏ ਭਾਰਾ। ਬਹੁਤ ਭਾਰਾ ਉਤਰ ਉਪਦਰਵ ਹੋਏਗਾ, ਕਹਿਣ ਦਾ ਮਤਲਬ ਬਹੁਤ ਭਾਰਾ ਜੰਗ ਹੋਏਗਾ। ਇਹ ਜੰਗ ਦੇ ਅਸਾਰ ਨੇ ਇੱਕ ਦੇਸ਼ ਤੋਂ ਲੱਗੇਗਾ, ਕਈ ਦੇਸ਼ ਵਿੱਚ ਆ ਜਾਣਗੇ। ਇਹ ਮਹਾਰਾਜ ਦੇ ਬਚਨ ਨੇ। ਪ੍ਰਿਥਵੀ ਪਰ ਉਪਦਰਵ ਹੋਏ ਭਾਰਾ, ਤਬ ਪ੍ਰਿਥਵੀ ਰੋਏ ਕਰੇ ਪੁਕਾਰਾ। ਇੰਨਾ ਉਪਦਰਵ ਹੋਏਗਾ ਕਿ ਇੰਨਾ ਹੀ ਜੰਗ ਯੁੱਧ ਹੋਣਗੇ, ਪ੍ਰਿਥਵੀ ਵੀ ਰੋ ਕੇ ਪੁਕਾਰ ਕਰੇਗੀ। ਪ੍ਰਭ ਜੀ ਫਿਰ ਉਸ ਧੀਰਜ ਦੇਂਗੇ, ਮਹਾਰਾਜ ਉਹਨੂੰ ਧੀਰਜ ਦੇਣਗੇ। ਤੇਰੇ ਸੰਕਟ ਹਰਨ ਉਪਜੇਂਗੇ, ਨਿਹਕਲੰਕ ਹੋਏ ਅਵਤਾਰਾ। ਫਿਰ ਨਿਹਕਲੰਕ ਅਵਤਾਰ ਦਾ ਪ੍ਰਗਟਾਵਾ ਜੋ ਪ੍ਰਗਟਤਾਈ ਆਖੀ ਹੈ ਮਹਾਰਾਜ ਨੇ। ਨਿਹਕਲੰਕ ਹੋਏ ਅਵਤਾਰਾ, ਅਪਰਾਧੀ ਪਾਪੀ ਕਰੇ ਪ੍ਰਹਾਰਾ, ਸਭ ਫੌਜਣ ਹੋਸੀ ਨੀਲਾ ਬਾਣਾ। ਕਹਿੰਦੇ ਫਿਰ ਉਹ ਜਿਹੜੀ ਖਾਲਸੇ ਦੀ ਫੌਜ ਹੋਏਗੀ ਉਹਦਾ ਬਾਣਾ ਨੀਲਾ ਹੋਏਗਾ। ਨਾਮ ਖਾਲਸਾ ਸਰਬ ਸਮਾਣਾ, ਸਭੇ ਮਜਬ ਖਾਲਸਾ ਹੋਸੀ, ਔਰ ਮਜਬ ਕੋਈ ਰਹਿਣ ਨਾ ਪੈਸੀ। ਮਹਾਰਾਜ ਕਹਿੰਦੇ ਮੈਂ ਇੱਕ ਮਜਬ ਕਰ ਦੇਣਾ। ਵੇਖੋ ਇਹ ਸਮੇਂ ਬਣ ਰਹੇ ਨੇ। ਸਾਧ ਸੰਗਤ ਜੀ, ਜੋ ਮਹਾਰਾਜ ਦੇ ਬਚਨ ਨੇ ਪੂਰੇ ਹੋ ਰਹੇ ਨੇ। ਮੈਂ ਇਸ ਵੇਲੇ ਇਸ ਕਰਕੇ ਆਪ ਜੀ ਨਾਲ ਬਚਨ ਕਰ ਰਿਹਾ। ਅੰਮ੍ਰਿਤਸਰ ਦੇ ਏਅਰਪੋਰਟ ਦੇ ਲਾਗੇ ਪਿੰਡ ਰਡਾਲਾ ਪਿੰਡ 'ਚ ਵੀ ਹਮਲਾ ਹੋਇਆ। ਹੋਰ ਗੁਰਦਾਸਪੁਰ, ਪਠਾਨਕੋਟ ਬਲੈਕ ਆਊਟ ਚੱਲ ਰਹੇ ਨੇ। ਸ੍ਰੀ ਅੰਮ੍ਰਿਤਸਰ ਦੇ ਲਾਗੇ ਵੀ ਬਹੁਤ ਜ਼ਿਆਦਾ ਸੰਗਤ ਰਹਿੰਦੀ ਹੈ, ਔਰ ਵੀ ਸਾਰੇ ਮਹਾਰਾਜ ਦੇ ਪਿਆਰੇ ਗੁਰਸਿੱਖ ਪਿਆਰੇ ਹੀ ਰਹਿੰਦੇ ਨੇ। ਹਰ ਕੋਈ ਆਪਣਾ ਆਪਣਾ ਜਿਹੜਾ ਉਹ ਧਿਆਨ ਰੱਖੇ, ਆਪਣੇ ਘਰਾਂ 'ਚ ਅਵੇਅਰ ਰਵੇ, ਆਪਣੇ ਸਮਾਨ ਜਿਹੜੇ ਨੇ ਉਹਨਾਂ ਨੂੰ ਇਕੱਠਾ ਕਰਕੇ ਰੱਖੇ, ਜਿਹੜੇ ਕੋਈ ਨਾਲ ਸਾਡੀ ਵਰਤੋਂ ਵਿੱਚ ਆਉਣ ਵਾਲੇ ਨੇ, ਕਿਹੜੇ ਵੇਲੇ ਤੁਰਨਾ ਪੈਣਾ। ਸਾਰੀ ਸੰਗਤ ਦੇ ਚਰਨਾਂ 'ਚ ਇਹ ਬੇਨਤੀ ਅਸੀਂ ਕਰ ਰਹੇ ਹਾਂ। ਸਾਧ ਸੰਗਤ ਜੀ, ਬਹੁਤ ਪਹਿਲਾਂ ਵੀ ਵੀਡੀਓ ਬਣਾ ਕੇ ਪਾਈਆਂ ਸੀ, ਉਸ ਤੋਂ ਪਹਿਲਾਂ ਵੀ ਅਸੀਂ ਕੀਰਤਨਾਂ 'ਚ ਵੀ ਬੋਲਦੇ ਰਹੇ ਹਾਂ, ਪਰ ਹੁਣ ਉਹ ਸਮਾਂ ਦੇਖ ਰਿਹਾ। ਜੰਮੂ ਤੋਂ ਦੂਰੋਂ ਦੂਰੋਂ, ਪੁੰਛ ਤੋਂ, ਪੁੰਛ 'ਚ ਬਹੁਤ ਜ਼ਿਆਦਾ ਤਬਾਹੀ ਹੋਈ ਹੈ, ਕਿਉਂਕਿ ਖਬਰਾਂ ਨਹੀਂ ਵਿਖਾਲ ਸਕਦੀਆਂ, ਇਸ ਕਰਕੇ ਉੱਥੇ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਬਾਹਰਲੇ ਮੁਲਕਾਂ 'ਚ ਬੈਠੇ ਕਈ ਵੀਡੀਓ ਪਾ ਰਹੇ ਨੇ, ਲੇਕਿਨ ਜਿਹੜੀ ਸਿਚੁਏਸ਼ਨ ਇਸ ਵੇਲੇ ਜਿਹੜੇ ਭੁਗਤ ਰਹੇ ਨੇ ਉਹਨਾਂ ਨੂੰ ਪਤਾ ਹੈ। ਸਾਡੇ ਕੁਝ ਸਿੱਖ ਗਏ ਸੀ ਪੁੰਛ ਦੇ ਵਿੱਚ, ਮਹਾਰਾਜ ਦੇ ਪਿਆਰੇ, ਉੱਥੇ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੋਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਨੇ। ਔਰ ਹੁਣ ਜੰਮੂ ਅੱਜ ਜਿਹੜਾ ਉਹ ਤਬਾਹ ਕਰਨ ਵੱਲ ਨੂੰ ਉਹ ਤੁਰੇ ਹੋਏ ਨੇ। ਏਅਰਪੋਰਟ ਤੇ ਬਹੁਤ ਜ਼ਿਆਦਾ ਗੋਲਾਬਾਰੀ ਹੋ ਰਹੀ ਹੈ। ਹੁਣ ਕਈ ਵੀਡੀਓ ਤੁਸੀਂ ਨੈੱਟ ਤੇ ਵੀ ਵੇਖ ਰਹੇ ਹੋ ਵੀ ਜਿਹੜੀਆਂ ਇਹ ਮਿਸਾਈਲਾਂ ਆ ਰਹੀਆਂ ਨੇ, ਜਿਵੇਂ ਮੀਂਹ ਪੈ ਰਿਹਾ ਹੁੰਦਾ, ਮਹਾਰਾਜ ਕਹਿੰਦੇ ਮੀਂਹ ਵਾਂਗੂ ਪੈਣਗੀਆਂ। ਇਹ ਸਮਾਂ ਆ ਗਿਆ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨੇ ਆ ਤੇ ਜਿਹੜੇ ਮਹਾਰਾਜ ਦੇ ਪਿਆਰੇ ਨੇ ਉਹਨਾਂ ਨੂੰ ਮਹਾਰਾਜ ਨੂੰ ਜੋ ਜੋ ਮਹਾਰਾਜ ਨੇ ਬਚਨ ਕੀਤੇ ਨੇ ਉਹ ਧਿਆਨ 'ਚ ਰੱਖਿਓ। ਔਰ ਹਰ ਇੱਕ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ। ਹਰ ਇੱਕ ਇੱਕ ਦੂਜੇ ਨੂੰ ਆ ਜਿੱਥੇ ਆਪ ਆਪਣਾ ਬਚਾਅ ਕਰਨਾ, ਇੱਕ ਦੂਜੇ ਦਾ ਵੀ ਕਰਨਾ।
ਇੱਕ ਦੂਜੇ ਨੂੰ ਇਕੱਠਿਆਂ ਕਰਕੇ ਤੁਰਨਾ ਹੈ। ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਸਾਧ ਸੰਗਤ ਸਾਡੇ ਬਚਨਾਂ ਨੂੰ ਸੁਣ ਰਹੀ ਹੈ ਔਰ ਮੈਸੇਜ ਪਾ ਰਹੀ ਹੈ, ਸਾਨੂੰ ਫੋਨ ਕਰ ਰਹੀ ਹੈ। ਸਭ ਤੋਂ ਵੱਡੀ ਗੱਲ, ਫੋਨਾਂ ਦੇ ਉੱਤੇ ਸਾਨੂੰ ਪੁੱਛ ਰਹੇ ਨੇ, ਬਹੁਤ ਪਿੰਡਾਂ 'ਚੋਂ ਫੋਨ ਆਏ ਨੇ ਮੈਨੂੰ, ਤੇ ਮੈਂ ਇਸ ਕਰਕੇ ਜ਼ਰੂਰੀ ਸਮਝਿਆ ਇਸ ਵੇਲੇ ਸਾਧ ਸੰਗਤ ਦੇ ਨਾਲ ਇਹ ਸਾਂਝ ਪਾਉਣੀ, ਕਿਉਂਕਿ ਮੈਨੂੰ ਵੀ ਕਈ ਥਾਵਾਂ ਤੋਂ ਸੰਗਤ ਦੱਸ ਰਹੀ ਕਿ ਇੱਥੇ ਹਮਲਾ ਹੋ ਗਿਆ, ਇਸ ਜਗ੍ਹਾ ਤੇ ਹਮਲਾ ਹੋ ਗਿਆ। ਸਾਰੀ ਸੰਗਤ ਨੂੰ ਬੇਨਤੀ ਹੈ, ਧਿਆਨ ਰੱਖੋ ਜੀ। ਹੋਰ ਵੀ ਅਗਰ ਕੋਈ ਸੁਝਾਅ ਹੈ, ਸਾਨੂੰ ਜ਼ਰੂਰ ਸਾਨੂੰ ਕਮੈਂਟਾਂ ਵਿੱਚ ਦੱਸ ਦਿਓ, ਸਾਨੂੰ ਸਾਡੇ ਜਿਹੜੇ ਨੰਬਰ ਸਕਰੀਨ ਤੇ ਆਉਂਦੇ ਨੇ ਉਹਨਾਂ 'ਚ ਦੱਸ ਦਿਓ, ਤੇ ਅਸੀਂ ਹੋਰ ਸੰਗਤ ਨੂੰ ਅਵੇਅਰ ਕਰ ਸਕੀਏ ਜਿਹੜੇ ਬਾਰਡਰਾਂ ਦੇ ਇਲਾਕੇ ਵਿੱਚ ਜਿਨ੍ਹਾਂ ਨੂੰ ਕੋਈ ਉੱਥੇ ਲੱਗ ਰਿਹਾ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਕਿ ਜਿਹੜਾ ਨਹੀਂ ਦੁਨੀਆ ਤੇ ਪਤਾ ਲੱਗ। ਕਈ ਥਾਵਾਂ ਤੇ ਨੈੱਟ ਬੰਦ ਹੋ ਗਏ ਨੇ, ਕਈ ਥਾਵਾਂ ਤੇ ਲਾਈਟ ਬਲੈਕ ਆਊਟ ਤੇ ਕਰ ਹੀ ਦਿੱਤਾ ਹੈ ਨਾ, ਤੇ ਨੈੱਟ ਵੀ ਕਈ ਥਾਵਾਂ ਤੇ ਬੰਦ ਕਰ ਦਿੱਤੇ ਨੇ, ਵੀਡੀਓ ਨਹੀਂ ਜਾ ਰਹੀਆਂ ਉੱਧਰ ਉੱਧਰ। ਤੋਂ ਇਸ ਕਰਕੇ ਤੁਸੀਂ ਕਮੈਂਟਾਂ ਵਿੱਚ ਦੱਸ ਦਿਓ ਤੇ ਇੱਕ ਦੂਜੇ ਨੂੰ ਅਵੇਅਰ ਕਰੀਏ ਆਪਾਂ। ਸਾਰੀ ਸੰਗਤ ਦਾ ਧੰਨਵਾਦ। ਮਹਾਰਾਜ ਚੜ੍ਹਦੀਆਂ ਕਲਾ ਕਰਨ ਜੀ। ਖਾਲਸੇ ਦਾ ਰਾਜ ਸੱਚੇ ਪਾਤਸ਼ਾਹ ਸਦਾ ਸਦਾ ਰਾਜ ਕਰੇਗਾ। ਖਾਲਸਾ ਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਮਹਾਰਾਜ ਦੇ ਬਚਨ ਪੂਰੇ ਹੋਣੇ ਨੇ, ਪਰ ਮਹਾਰਾਜ ਕਿਰਪਾ ਕਰਨ ਅਸੀਂ ਧਿਆਨ ਰੱਖੀਏ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।